ਕਿ ਮੈਨੂੰ ਪਤਾ ਵੀ ਤੁਸੀਂ ਫਿਊਚਰ ਦੀ ਵੀ ਨੌਲੇਜ ਬਹੁਤ ਜ਼ਿਆਦਾ ਰੱਖਦੇ ਹੋ ਰੀਅਲ ਦੇ ਵਿੱਚ, ਜਿੱਥੋਂ ਤੱਕ ਮੈਂ ਸਮਝਿਆ ਤੁਹਾਨੂੰ ਬੈਠਿਆਂ ਵੀ ਤੁਹਾਨੂੰ ਪਤਾ ਵੀ ਫਿਊਚਰ ਦੇ ਵਿੱਚ ਕੀ ਹੈ ਜਾਂ ਕੀ ਚੱਲ ਰਿਹਾ। ਜਿਵੇਂ ਕਿ ਆਪਣੇ ਕੋਈ ਬਿਮਾਰੀਆਂ ਜਿਵੇਂ ਕਰੋਨਾ ਆਈ ਸੀ ਜਾਂ ਹੁਣ ਕਹਿ ਰਹੇ ਹੋਰ ਆਊ, ਇਹ ਕੀ ਪ੍ਰੋਸੈਸ ਹੈ ਇਹਦੇ ਬਾਰੇ ਕੋਈ?
ਦੇਖੋ, ਇਹ ਨਾ ਜਿਹੜਾ ਵਾਇਰਸ ਵਾਲਾ ਖੇਡ ਹੈ ਤੇ ਕੁਛ ਨਹੀਂ ਹੈ।
ਜੀ।
ਜਦੋਂ ਤੋਂ ਦੁਨੀਆ ਸ਼ੁਰੂ ਹੋਈ ਹੈ ਉਦੋਂ ਤੋਂ ਹੀ ਇਹ ਵਾਇਰਸ ਹੈ ਹੀ।
ਜੀ। ਜੀ।
ਠੀਕ ਹੈ ਨਾ, ਉਹ ਮਿਊਟੇਟ ਹੁੰਦੇ ਰਹਿੰਦੇ ਆ, ਹਰ ਸਾਲ ਉਹ ਨਵਾਂ ਨਵਾਂ ਆਪਣੇ ਆਪ ਨੂੰ ਚੇਂਜ ਕਰਦੇ ਰਹਿੰਦੇ ਆ।
ਜੀ।
ਤੇ ਇਹ ਕਰੋਨਾ ਵੀ ਜਦੋਂ ਆਇਆ ਸੀ, ਤੈਨੂੰ ਯਾਦ ਹੋਏਗਾ ਕਿ ਮਾਰਚ ਇਹੋ ਦਸੰਬਰ ਤੋਂ ਖਬਰਾਂ ਸ਼ੁਰੂ ਹੋਈਆਂ ਸੀ ਤੇ ਮਾਰਚ ਤੱਕ ਆਉਂਦੇ ਆਉਂਦੇ ਇੱਥੇ ਲੋਕਡਾਊਨ ਲਾਤਾ ਸੀ।
ਜੀ। ਜੀ ਜੀ। ਜੀ।
ਤੇ ਉਸ ਸੀਜ਼ਨ ਦੇ ਵਿੱਚ ਨਾਰਮਲੀ ਮੌਸਮ, ਕਿਉਂਕਿ ਮੌਸਮ ਬਦਲ ਰਿਹਾ ਹੁੰਦਾ ਹੈ ਤੇ ਸਰਦੀ ਜ਼ੁਕਾਮ ਹੋਣਾ ਕੋਈ ਨੋਰਮ ਵੱਡੀ ਚੀਜ਼ ਨਹੀਂ ਹੈ, ਨੋਰਮਲ ਹੈ।
ਬਿਲਕੁਲ। ਸਿੰਪਲ ਜੀ।
ਤੇ ਸਰਦੀ ਜ਼ੁਕਾਮ ਤੋਂ ਦੇਖੋ ਜ਼ਿਆਦਾ ਜਿਹੜੇ ਵੀ ਦੁਨੀਆ 'ਤੇ ਖੇਡ ਚੱਲਦੇ ਨੇ ਨਾ, ਦੋ ਤਰੀਕੇ ਦੇ ਨਾਲ ਹੀ ਖੇਡ ਚੱਲਦੇ ਹਮੇਸ਼ਾ।
ਜੀ।
ਇਹ ਜਿੰਨੇ ਵੀ ਲੋਕ ਨੇ ਨਾ, ਇਹ ਹਿਊਮਨ ਸਾਈਕੋਲੋਜੀ ਬਹੁਤ ਵਧੀਆ ਤਰੀਕੇ ਦੇ ਨਾਲ ਸਮਝਦੇ ਆ।
ਜੀ।
ਕਰੋਨਾ ਕੀ ਹੀ ਡਰ ਹੀ, ਚਾਰੋਂ ਤਰਫ ਮੀਡੀਆ 'ਚ ਹੱਲਾ ਮਚਾ ਦਿੱਤਾ ਕਿ ਇਹੋ ਜਿਹਾ ਵਾਇਰਸ ਆ ਗਿਆ, ਆਹ ਹੋ ਗਿਆ, ਉਹ ਹੋ ਗਿਆ, ਕਰ ਕਰਕੇ।
ਜੀ। ਜੀ।
ਤੋ ਉਸ ਟਾਈਮ 'ਤੇ ਬੜੇ ਸਾਰੇ ਲੋਕ ਹੀ, ਡਾਕਟਰ ਵਿਸ਼ਵਰੂਪ ਰੋਏ, ਡਾਕਟਰ ਆਜ਼ਾਦ ਨੇ ਬੜਾ ਕੰਮ ਕੀਤਾ ਪੰਜਾਬ ਦੇ ਵਿੱਚ, ਅਤੇ ਬੜੇ ਸਾਰੇ ਹੋਰ ਲੋਕ, ਡਾਕਟਰ ਬਲਹਾਰਾ ਬੜਾ ਲੱਗੇ ਰਹੇ, ਬੜੇ ਸਾਰੇ ਲੋਕ ਕੰਮ ਕਰ ਰਹੇ ਸੀ ਉਸ ਚੀਜ਼ 'ਤੇ।
ਜੀ। ਜੀ।
ਅਤੇ ਡਾਕਟਰ ਆਜ਼ਾਦ ਦੇ ਨਾਲ ਤਾਂ ਮੈਂ ਕਾਫੀ ਕਰੀਬੀ ਜੁੜੀ ਰਹੀ ਹਾਂ, ਕਿਉਂਕਿ ਇੱਕ ਤਰ੍ਹਾਂ ਉਹ ਵੀ ਮੇਰੇ ਗੁਰੂ ਹੀ ਅਤੇ ਉਹਨਾਂ ਦੇ ਨਾਲ ਕਾਫੀ ਕੰਮ ਕੀਤਾ, ਕਾਫੀ ਮੈਨੂੰ ਮੌਕਾ ਮਿਲਿਆ ਉਹਨਾਂ ਦੇ ਨਾਲ ਉਹਨਾਂ ਕੋਲ ਸਿੱਖਣ ਦਾ ਚੀਜ਼ਾਂ।
ਜੀ। ਜੀ। ਜੀ ਜੀ।
ਤੋ ਉੱਥੋਂ ਬੜਾ ਕੁਛ ਪਤਾ ਲੱਗਾ। ਤਾਂ ਇਸ ਲਈ ਕਰੋਨਾ ਦੇ ਟਾਈਮ 'ਤੇ ਕੋਈ ਡਰ ਸਾਡੇ ਅੰਦਰ ਹੈ ਨਹੀਂ ਸੀ।
ਜੀ।
ਸਾਨੂੰ ਉਹ ਸਾਰਾ ਕੁਛ ਪਤਾ ਸੀ ਕਿ ਇਹ ਸਭ ਫੇਕ ਹੈ।
ਫੇਕ ਹੀ ਸੀ ਉਹ।
ਹਾਂਜੀ, ਫੇਕ ਹੈ ਔਰ ਇਹ ਡਰਾ ਡਰਾ ਕੇ ਲੋਕਾਂ ਨੂੰ, ਮਤਲਬ ਦੇਖੋ ਉਸ ਟਾਈਮ 'ਤੇ ਵੈਕਸੀਨ ਲਵਾ ਲਵਾ ਕੇ ਕੀ ਹਾਲ ਕੀਤਾ ਲੋਕਾਂ ਦਾ, ਹੈ ਨਾ।
ਜੀ ਜੀ। ਬਾਕੀ ਆਪਾਂ ਇਹ ਵੀ ਸੁਣਦੇ ਸੀ ਜਦੋਂ ਆਪਾਂ ਗਾ- ਦੇਖਦੇ ਕਈ ਪਰਸਨ ਇਦਾਂ ਦੇ ਵੀ ਘਰੋਂ ਇਦਾਂ ਸੀ ਵੀ ਖਾਂਸੀ ਆ ਜਾਂ ਬੁਖਾਰ ਆ, ਵੀ ਚਲੋ ਦਿਖਾਇਆ ਉਹਨੇ ਤਾਂ ਡੈਡ ਡੈਡ ਕੋਸ਼ਿਸ਼ ਕਰ ਦਿੱਤਾ।
ਹੂੰ ਹੂੰ ਗਏ ਤੇ ਹਾਂਜੀ ਹਾਂਜੀ। ਤੋ ਇਹਦੇ 'ਚ ਕਾਫੀ ਸਾਰੇ ਮਤਲਬ ਉਹਨਾਂ ਨੇ ਖੁੱਲ੍ਹ ਕੇ, ਕਿਉਂਕਿ ਨੌਕਰੀ ਦਾ ਸਵਾਲ ਹੀ ਤਾਂ ਖੁੱਲ੍ਹ ਕੇ ਨਹੀਂ ਦੱਸ ਸਕਦੇ ਚੀਜ਼ਾਂ।
ਜੀ।
ਪਰ ਮੈਂ ਉਸ ਟਾਈਮ 'ਤੇ ਮੈਂ ਅੰਮ੍ਰਿਤਸਰ ਦੇ ਵਿੱਚ ਸਟੋਰ ਚਲਾ ਰਹੀ ਹਾਂ ਔਰਗੈਨਿਕ, ਤੋਂ ਕਾਫੀ ਹੋਸਪਿਟਲ ਦੇ ਜਿਹੜਾ ਸਟਾਫ ਸੀ ਉਹ ਆਉਂਦਾ ਹੁੰਦਾ ਸੀ ਸਾਡੇ ਕੋਲ, ਅਤੇ ਉਹ ਕਈਆਂ ਨੇ ਮੈਨੂੰ ਦੱਸਿਆ ਕਿ ਮੈਡਮ ਬਸ ਆਉਂਦੇ ਆ ਲੋਕ ਤੇ ਟੀਕਾ ਹੀ ਲਾਉਂਦੇ ਆ ਇੱਕ, ਤੇ ਰਾਤ ਨੂੰ ਲਾਉਂਦੇ ਆ ਤੇ ਸਵੇਰੇ ਬੰਦਾ ਖਤਮ।
ਜੀ। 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 ਜੀ।
ਤਾਂ ਉਸ ਟਾਈਮ ਤੇ ਬਹੁਤ ਕੁਛ ਐਸਾ ਕੀਤਾ ਗਿਆ ਜਿਹੜਾ ਕਿ ਗਲਤ ਹੈ।
ਬਿਲਕੁਲ।
ਇੰਨੇ ਇੰਨੇ ਖਤਰਨਾਕ ਸਟੀਰੋਇਡਸ ਦਿੱਤੇ ਗਏ ਆ, ਲੋਕ ਉਹਦੇ ਕਰਕੇ ਮਾਰੇ ਆ, ਮਰੇ ਆ, ਕਰੋਨਾ ਦੇ ਕਰਕੇ ਕੋਈ ਨਹੀਂ ਮਰਿਆ।
ਜੀ। ਜੀ, ਮਤਲਬ ਕਰੋਨਾ ਇੱਕ ਡਰ ਬਣਾਇਆ ਸੀ।
ਇੱਕ ਡਰ ਪੂਰਾ, ਪੂਰਾ ਮਾਹੌਲ ਤਿਆਰ ਕਰਤਾ ਸੀ ਨਾ ਪੂਰਾ ਚਾਰੋਂ ਤਰਫ।
ਜੀ।
ਅਗਰ ਇੰਨੀ ਨਿਊਜ਼ ਵਿੱਚ ਸੁਣੋਗੇ, ਹੁਣ ਮੇਰੇ ਵਰਗੀ ਪਰਸਨ ਜਿਹੜੀ ਨਿਊਜ਼ ਨਹੀਂ ਸੁਣਦੀ, ਜਿਹੜਾ ਇੰਨੀ ਇੰਨੀ ਅਵੇਅਰ ਹੈ।
ਜੀ, ਉਹਨਾਂ ਨੂੰ ਬਿਲਕੁਲ।
ਮੈਂ ਇੱਕ ਵਾਰ ਆਪਣੀ ਸਿਸਟਰ ਦੇ ਘਰ ਹਾਂ ਅਤੇ ਮੇਰੇ ਜੀਜੂ ਨੂੰ ਬੜੀ ਆਦਤ ਸੀ ਨਿਊਜ਼ ਸੁਣਨ ਦੀ, ਉਹ ਹਰ ਟਾਈਮ ਨਿਊਜ਼ ਲੱਗਾ ਹੀ ਰਹੇਗਾ।
ਜੀ। ਜੀ।
ਤਾਂ ਨਿਊਜ਼ ਸੁਣ ਰਹੀ ਤੇ ਮੈਂ ਦਸ ਮਿੰਟ ਸਿਰਫ ਉਹਨਾਂ ਦੇ ਲਾਗੇ ਖਲੋਤੀ ਹਾਂ ਨਿਊਜ਼ ਸੁਣ ਰਹੀ, ਮੈਂ ਦਸ ਮਿੰਟ ਸਿਰਫ ਨਿਊਜ਼ ਸੁਣੀ ਆ।
ਜੀ। ਜੀ।
ਔਰ ਦਸ ਮਿੰਟਾਂ 'ਚ ਇੱਕ ਵਾਰ ਤਾਂ ਮੈਨੂੰ ਲੱਗ ਗਿਆ ਕਿ ਕਿਤੇ ਮੈਂ ਗਲਤੀ ਤਾਂ ਨਹੀਂ ਕਰ ਰਹੀ।
ਜੀ।
ਤੇ ਜਦੋਂ ਇੰਨਾ ਨੌਲੇਜ ਹੋਣ ਤੋਂ ਬਾਅਦ ਮੈਨੂੰ ਇੰਨਾ ਉਹ ਡਰਾਵਨਾ ਲੱਗਾ ਸੀਨ, ਤੇ ਸੋਚੋ ਕਿ ਜਿਹੜੇ ਬੰਦੇ ਨੂੰ ਪਤਾ ਹੀ ਨਹੀਂ ਹੈ ਉਹਨੇ ਤਾਂ ਉਹੀ ਮੰਨਣਾ ਨਾ ਕਿ ਇਹ ਸੱਚ ਹੈ, ਸੱਚ ਹੋ ਰਿਹਾ।
ਜੀ। ਬਿਲਕੁਲ ਬਿਲਕੁਲ ਬਿਲਕੁਲ।